ਅੱਜ ਨਿਕਲੀ ਆਈਏਐਸ ਤੇ ਆਈਪੀਐਸ ਅਫਸਰਾਂ ਦੀ ਭਰਤੀ। ਬੀਏ ਜਾਂ ਕੋਈ ਵੀ ਡਿਗਰੀ ਪਾਸ ਗ੍ਰੈਜੂਏਟ ਬਣ ਸਕਦੇ ਨੇ ਆਈਏਐਸ ਤੇ ਆਈਪੀਐਸ ਅਫਸਰ। ਇਸ ਸੰਬੰਧੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਪੰਜਾਬ 'ਚ ਆਈਏਐਸ ਅਫਸਰ ਜ਼ਿਆਦਾਤਰ ਡੀਸੀ ਤੈਨਾਤ ਨੇ ਅਤੇ ਆਈਪੀਐਸ ਐਸਪੀ ਤੋਂ ਲੈ ਕੇ ਡੀਜੀਪੀ ਤੱਕ ਤੈਨਾਤ ਨੇ। ਦੋਸਤੋ, ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਨੋਟੀਫਿਕੇਸ਼ਨ ਮਿਤੀ 14 ਫਰਵਰੀ 2024 ਰਾਹੀਂ ਕਰੀਬ 1056 ਪੋਸਟਾਂ ਲਈ ਭਰਤੀ ਕੱਢੀ ਹੈ, ਜਿਸ ਵਿੱਚ ਆਈਏਐਸ ਅਤੇ ਆਈਪੀਐਸ ਸਮੇਤ 21 ਤਰ੍ਹਾਂ ਦੇ ਅਫਸਰਾਂ ਦੀਆਂ ਪੋਸਟਾਂ ਸ਼ਾਮਲ ਨੇ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਲਈ ਗ੍ਰੈਜੂਏਸ਼ਨ ਪੱਧਰ ਦੀ ਡਿਗਰੀ ਹੋਣੀ ਜ਼ਰੂਰੀ ਹੈ ਅਤੇ ਉਮਰ ਸੀਮਾ ਜਨਰਲ ਦੇ ਲਈ 21 ਤੋਂ 32 ਸਾਲ ਹੈ। ਬਾਕੀ ਕੈਟਾਗਰੀਆਂ ਲਈ ਰਿਜ਼ਰਵੇਸ਼ਨ ਮੁਤਾਬਕ ਉਮਰ ਦੇ ਵਿੱਚ ਛੋਟ ਹੈ ਅਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਫੀਸ ਜਨਰਲ ਦੇ ਲਈ 100 ਰੁਪਏ ਹੈ। ਲੜਕੀਆਂ, ਐਸਸੀ, ਐਸਟੀ ਅਤੇ ਪੀਡਬਲਯੂਡੀ ਲਈ ਕੋਈ ਵੀ ਫੀਸ ਨਹੀਂ ਹੈ। ਇਹਨਾਂ ਪੋਸਟਾਂ ਲਈ ਤਿੰਨ ਪੜਾਅ ਨੇ। ਪਹਿਲੇ ਪੜਾਅ ਦੇ ਵਿੱਚ ਦੋ ਪੇਪਰ ਨੇ, ਜੋ ਕਿ 26 ਮਈ 2024 ਨੂੰ ਹੋਣਗੇ। ਪ੍ਰੀ ਕਲੀਅਰ ਕਰਨ ਵਾਲੇ ਦੂਜੇ ਪੜਾਅ ਦੇ ਪੇਪਰ ਸਤੰਬਰ 2024 ਚ ਦੇਣਗੇ ਤੇ ਤੀਜੇ ਪੜਾਅ ਦੇ ਵਿੱਚ ਇੰਟਰਵਿਊ ਹੋਵੇਗੀ। ਤਿੰਨੇ ਪੜਾਅ ਕਲੀਅਰ ਕਰਨ ਵਾਲੇ ਬਣਨਗੇ ਕਲਾਸ 1 ਅਧਿਕਾਰੀ। ਤੁਸੀਂ ਇਸ ਭਰਤੀ ਲਈ upsc.gov.in ਤੇ ਜਾ ਕੇ ਸਾਰੀ ਜਾਣਕਾਰੀ ਹਾਸਲ ਕਰ ਸਕਦੇ ਹੋ ਅਤੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਆਖਰੀ ਮਿਤੀ 5 ਮਾਰਚ 2024 ਹੈ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।